ਮੇਰੇ ਬਹੁਤ ਹੀ ਸਤਿਕਾਰਯੋਗ ਸਮੂਹ ਟੀਚਰ ਸਹਿਬਾਨ ਔਰ ਟਰਸਟ ਤੋਂ ਸਰਦਾਰ ਬਸੰਤ ਸਿੰਘ ਧਾਲੀਵਾਲ ਯਾਦਗਾਰੀ ਟਰਸਟ ਦੇ ਜਿੰਨੇ ਵੀ ਅਹੁਦੇਦਾਰ, ਪਰਿਵਾਰਕ ਮੈਂਬਰ ਅੱਜ ਸਮਾਰਟ ਸਕੂਲ ਰੌਕੇ ਕਲਾਂ ਵਿਖੇ ਪਹੁੰਚੇ ਆ, ਮੈਂ ਆਪਣੀ ਸਮੁੱਚੀ ਡੇਲੀ ਰੌਕੇ ਨਿਊਜ਼ ਵੱਲੋਂ, ਨਗਰ ਰੌਕੇ ਕਲਾਂ ਵੱਲੋਂ ਔਰ ਸਕੂਲ ਦੇ ਸਟਾਫ ਵੱਲੋਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਹਰ ਸਾਲ ਆਪਾਂ ਨੂੰ ਇਸ ਦਿਨ ਦਾ ਇੰਤਜ਼ਾਰ ਰਹਿੰਦਾ, ਉਹਨਾਂ ਬੱਚਿਆਂ ਨੂੰ ਵੀ ਇੰਤਜ਼ਾਰ ਰਹਿੰਦਾ ਜਿਨ੍ਹਾਂ ਨੇ ਪੂਰਾ ਸਾਲ ਮਿਹਨਤ ਕੀਤੀ ਹੁੰਦੀ ਆ ਪੜ੍ਹਾਈ ਦੇ ਵਿੱਚ, ਔਰ ਉਹਨਾਂ ਟੀਚਰਾਂ ਨੂੰ ਵੀ ਇੰਤਜ਼ਾਰ ਰਹਿੰਦਾ ਕਿ ਸਾਡੀ ਜਿਹੜੀ ਕਰਾਈ ਹੋਈ ਮਿਹਨਤ ਕਿੰਨਾ ਕੁ ਰੰਗ ਲਿਆਈ ਆ। ਉਸ ਦੇ ਸੰਬੰਧ ਦੇ ਵਿੱਚ ਹਰ ਸਾਲ ਆਪਾਂ ਇਨਾਮ ਵੰਡ ਸਮਾਰੋਹ ਕਰਦੇ ਆ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਬਸੰਤ ਸਿੰਘ ਧਾਲੀਵਾਲ ਯਾਦਗਾਰੀ ਟਰਸਟ ਜੋ ਬਣਿਆ ਪੱਤੀ ਭੋਜੂ ਕੀ, ਸੋ ਉਹਨਾਂ ਵੱਲੋਂ ਇਹ ਸੁਪਨਾ ਲਿਆ ਗਿਆ ਸੀ ਕਿ ਪੜ੍ਹਾਈ ਦੇ ਲਈ ਅਸੀਂ ਕੁਛ ਨਾ ਕੁਛ ਜ਼ਰੂਰ ਕਰਾਂਗੇ। ਜਿਸ ਦਿਨ ਉਹ ਇਨਸਾਨ ਦੁਨੀਆ ਤੋਂ ਗਿਆ, ਪਰਿਵਾਰਕ ਮੈਂਬਰਾਂ ਨੇ ਇਕੱਠੇ ਹੋ ਕੇ, ਟਰਸਟ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਇੱਕ ਮਤਾ ਪਾਸ ਕੀਤਾ ਕਿ ਆਪਾਂ ਹਰ ਸਾਲ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਇਆ ਕਰਨਗੇ, ਆਪਾਂ ਉਹਨਾਂ ਨੂੰ ਸਨਮਾਨਿਤ ਕਰਿਆ ਕਰਾਂਗੇ, ਤਾਂ ਜੋ ਆਉਂਦੇ ਸਾਲ ਉਹ ਅਗਲੀ ਕਲਾਸ ਦੇ ਵਿੱਚ ਵੀ ਪੜ੍ਹਾਈ ਕਰਕੇ ਅੱਵਲ ਰਹਿਣ, ਔਰ ਜਿਹੜੇ ਬੱਚੇ ਥੋੜਾ ਬਹੁਤਾ ਪਿੱਛੇ ਰਹਿ ਗਏ, ਉਹ ਹੋਰ ਮਿਹਨਤ ਕਰਕੇ ਉਹ ਸ਼੍ਰੇਣੀ ਵਿੱਚ ਆ ਸਕਣ। ਸੋ ਹਰ ਸਾਲ ਆਪਾਂ ਇਨਾਮ ਵੰਡ ਸਮਾਰੋਹ ਕਰਦੇ ਹਾਂ। ਜਿੱਥੇ ਮੇਰੇ ਬਹੁਤ ਹੀ ਸਤਿਕਾਰਯੋਗ ਟੀਚਰ ਪਹੁੰਚੇ ਆ, ਉੱਥੇ ਹੀ ਪਰਿਵਾਰ ਦੇ ਵਿੱਚੋਂ ਸਰਦਾਰ ਮਨਪ੍ਰੀਤ ਸਿੰਘ, ਸੁਪੁੱਤਰ ਸਵਰਗਵਾਸੀ ਸਰਦਾਰ ਹਰੀ ਸਿੰਘ, ਜੋ ਕਿ ਬਸੰਤ ਸਿੰਘ ਦੇ ਸੁਪੁੱਤਰ ਸਨ, ਉਹ ਇੱਥੇ ਪਹੁੰਚੇ ਆ। ਸਰਦਾਰ ਹਰਚਰਨ ਸਿੰਘ ਜੀ ਕਿਲੇ ਵਾਲੇ, ਸਰਦਾਰ ਜਸਵਿੰਦਰ ਸਿੰਘ ਜੀ ਮਾਸਟਰ ਔਰ ਸਾਰੇ ਟੀਚਰ ਸਾਹਿਬਾਨ, ਬੱਚਿਆਂ ਦੇ ਮਾਪੇ ਪਹੁੰਚੇ ਆ। ਮੈਂ ਸਾਰਿਆਂ ਦਾ ਇੱਥੇ ਆਇਆ ਨੂੰ ਜੀ ਆਇਆਂ ਕਹਿੰਦਾ। ਸੋ ਗਰਮੀ ਬਹੁਤ ਆ, ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਉਸ ਚੀਜ਼ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਬੱਚਿਆਂ ਨੂੰ ਬੇਨਤੀ ਕਰਦਾ ਕਿ ਇੱਕ ਚੰਗੇ ਨਾਗਰਿਕ ਬਣਨਾ ਹੈ। ਜਿਵੇਂ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ, ਉਸ ਤੋਂ ਵੀ ਆਪਾਂ ਬਚ ਕੇ ਰਹਿਣਾ। ਜੇਕਰ ਕੋਈ ਵੀ ਇਨਸਾਨ ਤੁਹਾਨੂੰ ਗਲਤ ਰਾਹ ਪਾਉਂਦਾ, ਸਭ ਤੋਂ ਪਹਿਲਾਂ ਤੁਸੀਂ ਆਪਣੇ ਮਾਤਾ ਪਿਤਾ ਨੂੰ ਦੱਸਣਾ, ਉਸ ਤੋਂ ਬਾਅਦ ਟੀਚਰ ਨੂੰ ਦੱਸ ਸਕਦੇ ਆ ਤੁਸੀਂ। ਕਿਸੇ ਵੀ ਤਰ੍ਹਾਂ ਦੀ ਨੌਜਵਾਨ ਬੱਚੀਆਂ ਏ ਜਾਂ ਬੱਚੇ ਆ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਗਲਤ ਹਰਕਤ ਲੱਗਦੀ ਆ, ਤਾਂ ਤੁਸੀਂ ਆਪਣੇ ਟੀਚਰ ਸਾਹਿਬਾਨ ਨਾਲ ਸੰਪਰਕ ਕਰ ਸਕਦੇ ਆ, ਤਾਂ ਜੋ ਉਸ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ। ਸੋ ਦਿਲ ਦਿਮਾਗ ਖੋਲ੍ਹ ਕੇ, ਜਿਹੜਾ ਸਮਾਂ ਆ ਗਿਆ ਚੱਲਣ ਵਾਲਾ, ਅਸੀਂ ਕਿਸੇ ਤੇ ਅੱਖਾਂ ਮੀਚ ਕੇ ਵਿਸ਼ਵਾਸ ਨਹੀਂ ਕਰ ਸਕਦੇ। ਜਿਹੜਾ ਤੁਹਾਡੇ ਲਈ ਕੁਝ ਕਰਦਾ, ਉਹਨੂੰ ਵੀ ਪਰਖ ਕੇ ਉਹਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਕਿਉਂਕਿ ਅੱਜ ਕੱਲ੍ਹ ਬਹਿਰੂਪੀਏ ਬਹੁਤ ਤੁਰੇ ਫਿਰਦੇ ਆ। ਧਾਰਮਿਕ ਸਥਾਨਾਂ ਉੱਪਰ ਵੀ ਆਪ ਸਭ ਨੂੰ ਪਤਾ ਹੀ ਹੈ ਕਿ ਨਿੱਤ ਆਪਾਂ ਦੇਖਦੇ ਆ ਕੁਤਾਹੀਆਂ ਹੋ ਰਹੀਆਂ। ਨਗਰਾਂ ਦੇ ਵਿੱਚ ਵੀ ਆਪਾਂ ਦੇਖਦੇ ਆ, ਜਿੱਥੇ ਸਕੂਲਾਂ ਦੇ ਵਿੱਚ ਚੰਗੀ ਸਿੱਖਿਆ ਦਿੱਤੀ ਜਾਂਦੀ, ਉੱਥੇ ਬਹੁਤ ਥਾਵਾਂ ਦੇ ਵਿੱਚ ਆਪਾਂ ਨੂੰ ਘਟਨਾਵਾਂ ਸਾਹਮਣੇ ਆਈਆਂ। ਪਰ ਤੁਸੀਂ ਕਰਮਾਂ ਵਾਲੇ ਹੋ, ਪਿੰਡ ਰੌਕੇ ਕਲਾਂ ਦਾ ਸਕੂਲ ਜੋ ਕਿ ਪਹਿਲੇ ਦਿਨਾਂ ਤੋਂ ਹੀ ਚੰਗੀਆਂ ਪ੍ਰਾਪਤੀਆਂ ਕਰਦਾ ਰਿਹਾ। ਇਸ ਸਕੂਲ ਦੇ ਵਿੱਚ ਜਿੰਨੇ ਵੀ ਟੀਚਰ ਪੜ੍ਹਾਉਂਦੇ ਆ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਇੱਥੇ ਜੁੜੇ ਆ, ਅਸੀਂ ਇੱਥੇ ਪੜ੍ਹਦੇ ਵੀ ਰਹੇ ਆ। ਮੈਂ ਤੇ ਮਨਪ੍ਰੀਤ ਇਕੱਠੇ ਇੱਥੇ ਪੜ੍ਹਦੇ ਸੀਗੇ, ਸਾਡਾ ਹੀ ਸਮਾਂ ਵਿਚਰਿਆ। ਲੋਕ ਕਹਿੰਦੇ ਹੁੰਦੇ ਸੀ ਕਿ ਜਿੱਥੇ ਤੂੰ ਪੜ੍ਹਦਾ ਅਸੀਂ ਉੱਥੇ ਇੱਟਾਂ ਢੋਈਆਂ। ਅਸੀਂ ਸੱਚੀ ਇੱਟਾਂ ਢੋਈਆਂ। ਜਿਹੜੀ ਆ ਬਿਲਡਿੰਗ ਤੁਸੀਂ ਵੇਖ ਰਹੇ ਆ, ਸੰਤ ਬਾਬਾ ਪੂਰਨ ਦਾਸ ਜੀ ਉਹਨਾਂ ਦੇ ਸਹਿਯੋਗ ਨਾਲ ਜਿਹੜੀ ਇਹ ਬਣਾਈ ਗਈ ਸੀ ਤੇ ਇੱਥੇ ਸੱਚੀ ਅਸੀਂ ਇੱਟਾਂ ਢੋਈਆਂ। ਤੇ ਤੁਹਾਡੇ ਵਾਸਤੇ ਤਾਂ ਬਹੁਤ ਵਧੀਆ ਜਿਹੜਾ ਸਟਰਕਚਰ ਤਿਆਰ ਕੀਤਾ ਗਿਆ ਹੈ, ਬਹੁਤ ਸੋਹਣਾ ਸਕੂਲ ਬਣਿਆ। ਸਾਡੇ ਮੌਕੇ ਇੰਨਾ ਕੁਝ ਨਹੀਂ ਹੁੰਦਾ ਸੀ। ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਜਦੋਂ ਵੀ ਤੁਸੀਂ ਇੱਥੇ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਤੁਸੀਂ ਕਿਸੇ ਚੰਗੇ ਮੁਕਾਮ ਤੇ ਪਹੁੰਚਦੇ ਆ, ਚਾਹੇ ਤੁਸੀਂ ਬਾਹਰਲੇ ਮੁਲਕ ਵਿੱਚ ਚਲੇ ਜਾਂਦੇ ਆ, ਚਾਹੇ ਕਿਸੇ ਚੰਗੀ ਜੌਬ ਤੇ ਹੋ ਜਾਂਦੇ ਆ, ਤਾਂ ਆਪਣੀ ਜ਼ਿੰਦਗੀ ਦੀ ਜਿਹੜੀ ਪਹਿਲੀ ਤਨਖਾਹ ਇਸ ਸਕੂਲ ਲਈ ਜ਼ਰੂਰ ਕੱਢਿਆ ਕਰੋ, ਕਿਉਂਕਿ ਪਤਾ ਨਹੀਂ ਕਿੰਨਾ ਕੁ ਅਸੀਂ ਦੇਣਾ ਦੇ ਸਕਦੇ ਹਾਂ ਸਕੂਲ ਦਾ। ਤੁਹਾਡੇ ਇੱਕ ਇੱਕ ਪੈਸੇ ਨਾਲ ਇਹ ਜਿਹੜੇ ਕੰਮ ਹੋਣਗੇ। ਔਰ ਐਨ ਆਰ I ਭਰਾਵਾਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਕੂਲਾਂ ਲਈ ਜ਼ਰੂਰ ਕੁਛ ਨਾ ਕੱਢੋ। ਜਿੱਥੇ ਆਪਾਂ ਗੁਰਦੁਆਰਾ ਸਾਹਿਬ ਉੱਥੇ ਇਮਾਰਤਾਂ ਦੇ ਲਈ ਕੁਛ ਨਾ ਕੁਛ ਦਾਨ ਦਿੰਦੇ ਆ, ਤਾਂ ਸਕੂਲਾਂ ਦੇ ਲਈ ਹੀ ਦਾਨ ਦਿਆ ਕਰੀਏ, ਤਾਂ ਜੋ ਜਿਹੜੀ ਇੱਥੇ ਬੱਚਿਆਂ ਦੀ ਜਾੜ ਆ ਉਹ ਹੋਰ ਵੱਧ ਫੁੱਲ ਕੇ ਚੰਗਾ ਸਮਾਜ ਸਿਰਜ ਸਕਣ, ਨਸ਼ਿਆਂ ਤੋਂ ਬਚ ਕੇ ਚੰਗੇ ਰਾਹਾਂ ਦੇ ਉੱਪਰ ਚੱਲ ਕੇ ਆਪਣਾ, ਆਪਣੇ ਟੀਚਰਾਂ ਦਾ, ਆਪਣੇ ਸਕੂਲ ਦਾ, ਆਪਣੇ ਨਗਰ ਦਾ, ਮਾਤਾ ਪਿਤਾ ਦਾ ਨਾਂ ਰੋਸ਼ਨ ਕਰ ਸਕਣ। ਸੋ ਹੁਣ ਮੈਂ ਬੇਨਤੀ ਕਰਦਾ ਬੱਚਿਆਂ ਨੂੰ, ਇਸ ਸਾਈਡ ਦੇ ਉੱਤੇ ਵੀ ਬੱਚਿਆਂ ਨੇ ਆਉਣਾ, ਜਿਨ੍ਹਾਂ ਦਾ ਮੈਂ ਨਾਮ ਅਨਾਉਂਸ ਕਰੂੰਗਾ ਉਹ ਇੱਕ ਵਾਰੀ ਬੱਚੇ ਸਾਰੇ ਇੱਥੇ ਆ ਕੇ ਖੜ ਜਾਣ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਔਰ ਟਰਸਟ ਮੈਂਬਰ ਤੁਹਾਨੂੰ ਜਿਹੜੇ ਨਾਮ ਸਮਾਰੋਹ ਕਰਨਗੇ। ਸਭ ਤੋਂ ਪਹਿਲਾਂ ਅੱਠਵੀਂ ਕਲਾਸ ਦੇ ਵਿਦਿਆਰਥੀ ਪਿੰਟੂ ਸਿੰਘ ਸਨ of Rampal, ਜਿਨ੍ਹਾਂ ਨੇ ਉਣਹੱਤਰ ਪੁਆਇੰਟ ਪੰਜ ਪਰਸੈਂਟ ਨੰਬਰ ਲੈ ਕੇ ਪਹਿਲਾ ਸਥਾਨ ਪ੍ਰਾਪਤ ਕੀਤਾ ਅੱਠਵੀਂ ਚੋਂ, ਉਹ ਬੱਚੇ ਨੂੰ ਬੇਨਤੀ ਕਰਦਾ ਕਿ ਇੱਥੇ ਖੜੇ। ਦੂਸਰਾ ਬੱਚਾ ਅੱਠਵੀਂ ਕਲਾਸ ਦਾ ਅੰਮ੍ਰਿਤਪਾਲ ਸਿੰਘ ਸਨ of Harjinder Singh, ਸਤਾਹਠ ਪੁਆਇੰਟ ਪੰਜ ਪਰਸੈਂਟ ਲੈ ਕੇ ਇਹ ਬੱਚਾ ਅੱਵਲ ਰਿਹਾ ਦੂਜਾ ਸਥਾਨ। ਤੀਸਰਾ ਸਥਾਨ ਮਹਿਕਦੀਪ ਕੌਰ ਡਾਟਰ ਆਫ ਗੁਰਪ੍ਰੀਤ ਸਿੰਘ, ਪੈਂਹਠ ਪੁਆਇੰਟ ਅੱਠ ਪਰਸੈਂਟ ਲੈ ਕੇ ਬੱਚੀ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ। ਉਸ ਤੋਂ ਬਾਅਦ ਦਸਵੀਂ class Khushpreet Kaur daughter of Kulwinder Singh, ਉਨਾਸੀ ਪੁਆਇੰਟ ਦੋ ਪਰਸੈਂਟ ਲੈ ਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਸ਼ਰਨਦੀਪ ਕੌਰ ਸਾਹਿਬ ਡਾਟਰ ਆਫ ਰਾਜੂ ਸਿੰਘ, ਤਿਹੱਤਰ ਪੁਆਇੰਟ ਛੇ ਪਰਸੈਂਟ ਲੈ ਕੇ ਜਿਹੜਾ ਦੂਸਰਾ ਸਥਾਨ ਪ੍ਰਾਪਤ ਕੀਤਾ ਕਲਾਸ ਦਸਵੀਂ। ਤੀਸਰਾ ਸਥਾਨ ਮਨਪ੍ਰੀਤ ਸਿੰਘ ਸਨ of Lakhvir Singh, ਬਹੱਤਰ ਪੁਆਇੰਟ ਤਿੰਨ ਪਰਸੈਂਟ ਲੈ ਕੇ ਬੱਚੇ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ। ਇਸੇ ਤਰ੍ਹਾਂ ਬਾਰ੍ਹਵੀਂ ਕਲਾਸ ਦੇ ਵਿੱਚੋਂ ਗੁਰਵਿੰਦਰ ਸਿੰਘ ਸਨ of Manjeet Singh, ਸਤੱਤਰ ਪਰਸੈਂਟ ਲੈ ਕੇ ਬੱਚੇ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਬਾਰ੍ਹਵੀਂ ਕਲਾਸ ਦੂਸਰਾ ਸਥਾਨ ਜਸਪ੍ਰੀਤ ਕੌਰ ਡਾਟਰ ਆਫ ਸਰਬਜੀਤ ਸਿੰਘ, ਤਿਹੱਤਰ ਪਰਸੈਂਟ ਜਿਹੜੇ ਨੰਬਰ ਲੈ ਕੇ ਬੱਚੀ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਸੁੱਖਾ ਸਿੰਘ ਸਨ ਪੱਪੂ ਸਿੰਘ, ਜੋ ਕਿ ਆਪਣੇ ਪਿੰਡ ਗੱਡੀਆਂ ਵਾਲਾ ਪਰਿਵਾਰ ਆ। ਗਰੀਬੀ ਅਮੀਰੀ ਇੱਥੇ ਕੁਛ ਨਹੀਂ ਦੇਖਦੀ, ਤੁਹਾਡੀ ਜਿਹੜੀ ਮਿਹਨਤ ਆ ਉਹ ਰੰਗ ਲਿਆਉਂਦੀ ਆ। ਤਾਂ ਉਸ ਬੱਚੇ ਨੇ, ਸੁੱਖਾ ਸਿੰਘ ਨੇ ਜਿਹੜਾ ਤੀਸਰਾ ਸਥਾਨ ਪ੍ਰਾਪਤ ਕੀਤਾ ਬਾਰ੍ਹਵੀਂ ਕਲਾਸ। ਸੋ ਬੱਚਿਆਂ ਦਾ ਬਹੁਤ ਧੰਨਵਾਦ। ਮੈਂ ਇੱਕ ਇੱਥੇ ਹੋਰ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਤਾਂ ਸਿਰਫ ਬੱਚੀਆਂ ਦੇ ਲਈ ਸ਼ੁਰੂ ਕੀਤਾ ਸੀ ਵੀ ਬੱਚੀਆਂ ਦੇ ਲਈ ਆਪਾਂ ਨਾਮਵਰ ਸਮਾਰੋਹ, ਨੌ ਕੁੜੀਆਂ ਨੂੰ ਆਪਾਂ ਜਿਹੜਾ ਪਹਿਲਾ, ਦੂਜਾ, ਤੀਜਾ ਸਥਾਨ ਦਿੰਦੇ ਸੀ।
ਪਰ ਉਸ ਤੋਂ ਬਾਅਦ ਪਰਿਵਾਰਕ ਨਾਲ ਗੱਲ ਕਰਕੇ, ਟੀਚਰ ਸਾਹਿਬਾਨ ਨਾਲ ਗੱਲ ਸਾਡੇ ਕੋਲੇ ਆਈ ਕਿ ਜਿਹੜੇ ਬੱਚੇ ਆ, ਥੋੜ੍ਹੇ ਬਹੁਤੇ ਮੁੰਡੇ ਇੱਕ ਦੋ ਪਰਸੈਂਟ ਪਿੱਛੇ ਰਹਿ ਜਾਂਦੇ, ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਆ ਕਿ ਅਸੀਂ ਵੀ ਤਾਂ ਮਿਹਨਤ ਕੀਤੀ, ਸਾਨੂੰ ਕਿਉਂ ਨਹੀਂ ਫਲ ਮਿਲਿਆ। ਤਾਂ ਪਰਿਵਾਰ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਉਹ ਟੀਚਰ ਸਾਹਿਬਾਨ ਦੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ, ਕਿਉਂਕਿ ਜਿੱਥੇ ਆਪਾਂ ਕਹਿੰਦੇ ਆ ਕਿ ਮੁੰਡਿਆਂ ਦੇ ਬਰਾਬਰ ਕੁੜੀਆਂ ਏ, ਤੇ ਫਿਰ ਮੁੰਡਿਆਂ ਨੂੰ ਜੇਕਰ ਮੁੰਡੇ ਕੁੜੀਆਂ ਤੋਂ ਅੱਗੇ ਨਿਕਲਦੇ, ਉਹਨਾਂ ਨੂੰ ਕਿਉਂ ਨਹੀਂ ਆਪਾਂ ਸਥਾਨ ਦੇ ਸਕਦੇ? ਤੇ ਪਹਿਲੇ ਸਾਲ ਜਿਹੜੇ ਦੋ ਬੱਚੇ ਜਿਹੜੇ ਫਸਟ ਆਏ ਸੀਗੇ ਮੁੰਡੇ, ਇਸ ਵਾਰ ਬੱਚਿਆਂ ਦੀ ਗਿਣਤੀ ਚਾਰ ਹੋ ਗਈ ਆ, ਕੁੜੀਆਂ ਪਿੱਛੇ ਰਹਿ ਗਈਆਂ। ਕੁੜੀਆਂ ਪੰਜ ਰਹਿ ਗਈਆਂ, ਬੱਚੇ ਚਾਰ ਹੋ ਗਿਆ ਮੁੰਡੇ। ਤੇ ਬੱਚਿਓ, ਮਿਹਨਤ ਕਰੋ, ਤੁਸੀਂ ਪਿੱਛੇ ਨੂੰ ਜਾ ਰਹੇ ਆ। ਸੋ ਪਰਿਵਾਰਕ ਮੈਂਬਰ, ਟਰਸਟ ਮੈਂਬਰ, ਟੀਚਰ ਨੂੰ ਬੇਨਤੀ ਕਰਦਾ ਕਿ ਅੱਗੇ ਆ ਕੇ ਬੱਚਿਆਂ ਨੂੰ ਆਪਾਂ ਇਨਾਮ ਵੰਡ ਸਮਾਰੋਹ ਕਰੀਏ ਜੀ। ਬੱਚੇ ਮੈਂ ਨਾਮ ਬੋਲੂੰਗਾ, ਇੱਥੇ ਆਏ ਜੀ। ਸਰ, ਇੱਥੇ ਆ ਜਾਓ ਬਰਾਬਰ, ਇੱਥੇ ਬਰਾਬਰ ਆਓ, ਸਾਰੇ ਆ ਜਾਓ। ਇੱਥੇ ਖੜ੍ਹ ਕੇ ਬੱਚੇ ਨੂੰ ਵੀਰੇ ਨਾਮ ਲੈ ਕੇ ਇੱਧਰ ਨਿਕਲੋ, ਠੀਕ ਹੈ? ਕੋਈ ਮੈਂ ਅੱਗੇ ਆ ਜਾਓ। ਹਾਂਜੀ ਹਾਂਜੀ ਮੈਂ ਕਰਦਾ ਜੀ ਸਰ। ਹਾਂਜੀ, ਬਾਰ੍ਹਵੀਂ ਕਲਾਸ ਦਾ ਬੱਚਾ ਆਪਣਾ ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ, ਗੁਰਵਿੰਦਰ ਸਿੰਘ ਸਨ ਮਨਜੀਤ ਸਿੰਘ। ਹਾਂਜੀ, ਹਲੋ ਲਓ। ਦੂਸਰਾ ਸਥਾਨ ਜਸਪ੍ਰੀਤ ਕੌਰ, ਡਾਕਟਰ ਸਰਬਜੀਤ ਸਿੰਘ, ਦੂਸਰਾ ਸਥਾਨ। ਤੀਸਰਾ ਸਥਾਨ ਸੁੱਖਾ ਸਿੰਘ ਸਨ ਪੱਪੂ ਸਿੰਘ। ਹਾਂਜੀ, ਦਸਵੀਂ ਕਲਾਸ ਜਿਹੜਾ ਪਹਿਲਾ ਸਥਾਨ ਆ, ਖੁਸ਼ਪ੍ਰੀਤ ਕੌਰ, ਡਾਕਟਰ ਕੁਲਵਿੰਦਰ ਸਿੰਘ। ਇਹਨਾਂ ਦੇ ਫਾਦਰ ਸਾਹਿਬ ਪਹੁੰਚੇ ਆ ਕੁਲਵਿੰਦਰ ਸਿੰਘ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਨੂੰ ਜਿਹੜਾ ਬਈ ਨਾਲ ਹੱਥ ਲਾ ਦਿੰਦੇ। ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਪਰਿਵਾਰ ਨੂੰ। ਸੋ ਦਸਵੀਂ ਕਲਾਸ ਜਿਹੜਾ ਦੂਜਾ ਸਥਾਨ ਪ੍ਰਾਪਤ ਕੀਤਾ ਬੱਚੀ ਆ ਸ਼ਰਨਦੀਪ ਕੌਰ, ਡਾਕਟਰ ਰਾਜੂ ਸਿੰਘ। ਦਸਵੀਂ ਕਲਾਸ ਜਿਹੜਾ ਤੀਜਾ ਸਥਾਨ ਪ੍ਰਾਪਤ ਕੀਤਾ ਮਨਪ੍ਰੀਤ ਸਿੰਘ, ਲਖਵੀਰ ਸਿੰਘ।
ਇਸ ਤੋਂ ਬਾਅਦ ਅੱਠਵੀਂ ਕਲਾਸ ਦਾ ਜਿਹੜਾ ਬੱਚਾ ਏ, ਪਹਿਲਾ ਸਥਾਨ ਪ੍ਰਾਪਤ ਕੀਤਾ ਪਿੰਟੂ ਸਿੰਘ ਰਾਮਪਾਲ। ਮੈਂ ਬੱਚਿਆਂ ਨੂੰ ਬੇਨਤੀ ਕਰਦਾ ਕਿ ਆਪਣਾ ਪੂਰਾ ਨਾਮ ਜ਼ਰੂਰ ਦਿਆ ਕਰੋ, ਸ਼ਰਮਾ ਏ, ਸਿੰਘ ਆ, ਕੁਛ ਵੀ ਆ, ਜਾਂ ਆਪਣੇ ਫਾਦਰ ਸਾਹਿਬ ਦਾ ਪੂਰਾ ਨਾਮ ਦੱਸਿਆ ਕਰੋ ਜ਼ਰੂਰ। ਹਾਂਜੀ, ਠੀਕ ਹੈ ਜੀ। ਹਾਂਜੀ, ਦੂਸਰਾ ਸਥਾਨ ਜਿਹੜਾ ਅੱਠਵੀਂ ਕਲਾਸ ਚੋਂ ਪ੍ਰਾਪਤ ਕੀਤਾ ਅੰਮ੍ਰਿਤਪਾਲ ਸਿੰਘ ਹਰਜਿੰਦਰ ਸਿੰਘ। ਇਸ ਬੱਚੇ ਦੇ ਫਾਦਰ ਸਾਹਿਬ, ਮੈਂ ਦੱਸਣਾ ਚਾਹੁੰਦਾ, ਸਾਡੇ ਨਾਲ ਪੜ੍ਹਦੇ ਸੀ, ਮੇਰੇ ਤੇ ਮਨਪ੍ਰੀਤ ਦੇ ਨਾਲ, ਔਰ ਕਲਾਸ ਦੇ ਮਨੀਟਰ ਹੁੰਦੇ ਸੀਗੇ। ਹਰਜਿੰਦਰ ਸਿੰਘ ਪੱਤੀ ਭੋਜੂਕੀ ਦਾ ਪਰਿਵਾਰ ਹੈ ਇਹ, ਸਰਦਾਰ ਸਾਧੂ ਸਿੰਘ ਸਰਵਾਸੀ ਉਹਨਾਂ ਦਾ ਪੋਤਰਾ ਇਹ, ਜਿਹਨੂੰ ਆਪਾਂ ਮੋਟਰ ਵਾਲੇ ਕਹਿੰਦੇ ਜੋਗੀ ਕੇ ਪਰਿਵਾਰ ਚੋਂ। ਇਹ ਹਰਜਿੰਦਰ ਵੀਰ ਦਾ ਬੇਟਾ ਏ। ਇਹਦੇ ਫਾਦਰ ਸਾਹਿਬ ਮਨੀਟਰ ਰਹੇ ਆ ਸਾਡੇ ਦੋ ਤਿੰਨ ਸਾਲ। ਇਹ ਵੀ ਮਨੀਟਰ ਆ ਜੀ, ਬਹੁਤ ਵਧੀਆ ਜੀ, ਲੱਗਦਾ ਨਹੀਂ ਬੋਰਡ ਥੱਲੇ ਬੋਰਡ ਲੱਗ ਗਿਆ ਜੀ। ਹਾਂਜੀ, ਤੀਸਰਾ ਸਥਾਨ ਹੈ ਜੀ ਮਹਿਕਦੀਪ ਕੌਰ, ਡਾਕਟਰ ਗੁਰਦੀਪ ਗੁਰਪ੍ਰੀਤ ਸਿੰਘ, ਤੀਸਰਾ ਸਥਾਨ ਜੀ। ਸੋ ਬਹੁਤ ਬਹੁਤ ਮੁਬਾਰਕਬਾਦ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਜਿਹੜੇ ਅੱਜ ਦੀਆਂ ਪੋਜੀਸ਼ਨਾਂ ਹਾਸਲ ਕੀਤੀਆਂ। ਸੋ ਬੱਚਿਆਂ ਦੇ ਪਰਿਵਾਰਾਂ ਨੂੰ ਔਰ ਟੀਚਰ ਸਾਹਿਬਾਨਾਂ ਨੂੰ ਸਭ ਤੋਂ ਵੱਡਾ ਮੈਂ ਜਿਹੜੀ ਵਧਾਈ ਦਿੰਦਾ, ਕਿਉਂਕਿ ਟੀਚਰਾਂ ਤੋਂ ਬਿਨਾਂ ਇਹ ਕੰਮ ਨਹੀਂ ਸੰਭਵ ਸੀ। ਬੱਚਿਓ, ਤੁਸੀਂ ਦੇਖਦੇ ਆ ਕਈ ਵਾਰੀ ਆਪਾਂ ਬਲੀਵ ਕਰਦੇ ਆ ਕਿ ਸਾਡੇ ਟੀਚਰ ਨਹੀਂ ਵਧੀਆ, ਸਾਡਾ ਸਕੂਲ ਨਹੀਂ ਵਧੀਆ, ਪਰ ਉਸੇ ਕਲਾਸ ਦੇ ਵਿੱਚ ਬੱਚਾ ਫਸਟ ਆਉਂਦਾ ਹੈ, ਉਸੇ ਕਲਾਸ 'ਚ ਬੱਚਾ ਫੇਲ ਹੁੰਦਾ ਹੈ। ਉੱਥੇ ਟੀਚਰਾਂ ਦਾ ਕੋਈ ਕਸੂਰ ਨਹੀਂ ਹੁੰਦਾ, ਕਮੀਆਂ ਤੁਹਾਡੇ 'ਚ ਹੁੰਦੀਆਂ, ਉਹ ਕਮੀਆਂ ਨੂੰ ਪਛਾਣੀਏ। ਸੋ ਬਹੁਤਾ ਸਮਾਂ ਨਾ ਲਾਉਂਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਔਰ ਮੈਂ ਮੈਡਮ ਪ੍ਰਿੰਸੀਪਲ ਸਾਡੇ ਬਹੁਤ ਸਤਿਕਾਰਯੋਗ ਮੈਡਮ ਬਲਜੀਤ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਇਓ ਪਤਵੰਤਿਆਂ ਦਾ ਧੰਨਵਾਦ ਕਰਨ ਤੇ ਬੱਚਿਆਂ ਨੂੰ ਜਿਹੜਾ ਹੌਸਲਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਓ, ਇਹ ਦਿਨ ਬਹੁਤ ਹੀ ਸੁਭਾਗਾਂ ਭਰਿਆ ਹੁੰਦਾ ਹੈ ਜਦੋਂ ਬੱਚਿਆਂ ਦੀ ਮਿਹਨਤ ਦੇ ਬਦਲੇ ਦੇ ਵਿੱਚ, ਚਲੋ ਅਸੀਂ ਐਪਰੀਸ਼ੀਏਟ ਕਰਨਾ ਸਾਡੇ ਵੱਲੋਂ ਹੋਰ ਗੱਲ ਆ, ਪਿੰਡ ਦੇ ਵਿੱਚੋਂ ਆ ਕੇ ਜਦੋਂ ਤੁਹਾਨੂੰ ਇਨਾਮ, ਸਨਮਾਨ ਤੇ ਨਾਲ ਪੈਸਿਆਂ ਦਾ ਵੀ ਸਹਿਯੋਗ ਕੀਤਾ ਜਾਂਦਾ ਹੈ ਤਾਂ ਉਹ ਸਭ ਤੋਂ ਭਾਗਾਂ ਭਰਿਆ ਦਿਨ ਹੁੰਦਾ ਹੈ। ਇੱਥੇ ਮੈਂ ਇਸ ਪਿੰਡ ਦੇ ਇਹਨਾਂ ਪਤਵੰਤੇ ਸੱਜਣਾ ਦਾ ਇਸ ਗੱਲੋਂ ਬਹੁਤ ਹੀ ਮੈਂ ਸ਼ੁਕਰਗੁਜ਼ਾਰ ਹਾਂ ਦਿਲੋਂ ਕਿ ਇਹ ਧਿਆਨ ਰੱਖਦੇ ਆ, ਕਿਉਂਕਿ ਸਰਕਾਰੀ ਸਕੂਲ ਦੇ ਬੱਚਿਆਂ ਦੇ ਵਾਸਤੇ ਜਦੋਂ ਕੋਈ ਐਵੇਂ ਦਾ ਪ੍ਰਬੰਧ ਕੀਤਾ ਜਾਂਦਾ, ਅਸੀਂ ਤੁਹਾਨੂੰ ਸਾਹਮਣੇ ਦਿਖਾਉਂਦੇ ਆ ਕਿ ਪ੍ਰਾਈਜ਼ ਮਿਲਿਆ, ਸ਼ਾਇਦ ਦੋ, ਚਾਰ, ਛੇ, ਅੱਠ ਬੱਚਿਆਂ ਦੇ ਮਨ ਚ ਆਵੇ ਕਿ ਇਹ ਅਗਲੀ ਵਾਰ ਨੂੰ ਮੇਰਾ ਹੋਣਾ ਚਾਹੀਦਾ।
ਤਾਂ ਇਸੇ ਕਰਕੇ ਉਹ ਮਿਹਨਤ ਕਰਨਗੇ। ਤੇ ਮੈਂ ਇਹ ਕਹਿੰਨੀ ਵੀ ਆ ਕਿ ਇੱਥੇ ਤੁਸੀਂ ਇੱਥੇ ਤਾੜੀਆਂ ਨਹੀਂ ਮਾਰਨੀਆਂ, ਅੱਗੇ ਤੋਂ ਤੁਸੀਂ ਤਾੜੀਆਂ ਮਰਵਾਉਣੀਆਂ ਹੈ। ਤੁਹਾਡੇ ਚੋਂ ਇਹ ਨੌਂ ਦੀ ਜਗ੍ਹਾ ਤੇ ਅਠਾਰਾਂ ਬੱਚੇ ਵੀ ਹੋ ਸਕਦੇ ਆ। ਜੇ ਇੱਕੋ ਜਿਹੇ ਨੰਬਰ ਆਉਂਦੇ ਆ, ਅਸੀਂ ਬਰਾਬਰ ਦਾ ਹੀ ਇਹ ਪ੍ਰਾਈਜ਼ ਕੱਢਦੇ ਆ। ਤੇ ਸਾਨੂੰ ਵੱਧ ਧੰਨਵਾਦ ਮੇਰਾ ਸਰਦਾਰ ਮਨਪ੍ਰੀਤ ਸਿੰਘ, ਪੁੱਤਰ ਸਰਦਾਰ ਹਰੀ ਸਿੰਘ, ਜੋ ਕਿ ਆਪਣੇ ਦਾਦਾ ਜੀ ਦੀ ਯਾਦ ਵਿੱਚ, ਸਰਦਾਰ ਬਸੰਤ ਸਿੰਘ ਜੀ ਦੀ ਯਾਦ ਵਿੱਚ ਇਹ ਹਰ ਸਾਲ ਇੱਥੇ ਆ ਕੇ ਇਹ ਇਨਾਮ ਵੰਡ ਕੇ ਜਾਂਦੇ ਆ। ਆਪਣੇ ਬੜੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਆ, ਜਦੋਂ ਕਿ ਉਹ ਆਪਣੇ ਇਸ ਦੇਸ਼ ਦੇ ਵਿੱਚ ਵੀ ਨਹੀਂ ਰਹਿ ਰਹੇ, ਉੱਥੋਂ ਆਉਂਦੇ ਆ। ਤੇ ਕਦੇ ਵੀ ਇਹਨਾਂ ਨੇ ਇਹਨੂੰ ਇਸ ਜਿਹੜਾ ਹੈਗਾ ਇਵੈਂਟ, ਇਹਨੂੰ ਕਦੇ ਮਿਸ ਨਹੀਂ ਕੀਤਾ। ਹਰ ਵਾਰ ਆਉਂਦੇ ਆ। ਸ਼ੁਰੂ 'ਚ ਹੀ ਇਹਨਾਂ ਨੇ ਪੁੱਛਣਾ, ਜਗਸੀਰ ਮੇਰੇ ਕੋਲੇ ਹਰ ਵਾਰੀ ਪੁੱਛਣਾ ਸ਼ੁਰੂ ਕਰ ਦਿੰਦਾ ਵੀ ਮੈਡਮ, ਕਿਹੜੀ ਕਲਾਸ 'ਚੋਂ ਕਿਹੜੇ ਬੱਚੇ ਫਸਟ ਆਏ ਆ, ਸੈਕਿੰਡ ਆਏ ਆ। ਇਹਨਾਂ ਦਾ ਮੇਰੇ ਵੱਲੋਂ ਦਿਲੋਂ ਧੰਨਵਾਦ ਕਿ ਸਾਡੇ ਬੱਚਿਆਂ ਦੇ ਵਾਸਤੇ ਅੱਜ ਤੱਕ, ਜਦੋਂ ਮੈਂ ਥੋੜੇ ਜਿਹੇ ਹੀ ਇਹਨਾਂ ਨੂੰ ਆਰਗੂਮੈਂਟ ਕੀਤਾ ਸੀ ਕਿ ਸਾਡਾ ਜੇ ਕੋਈ ਬੁਆਏ, ਜਦੋਂ ਕਿ ਗਰਲਸ ਨੂੰ ਜਿਵੇਂ ਜਗਸੀਰ ਨੇ ਦੱਸਿਆ ਹੈ ਕਿ ਗਰਲਸ ਨੂੰ ਹੀ ਦੇ ਦਿੰਦੇ ਸੀ ਇਨਾਮ, ਪਰ ਮੈਨੂੰ ਬੜਾ ਫੀਲ ਹੁੰਦਾ ਸੀ ਕਿ ਉਸ ਉਸ ਤੋਂ ਇੱਕ ਕੁੜੀ ਨਾਲੋਂ ਵੱਧ ਇੱਕ ਲੜਕਾ ਲੈ ਗਿਆ ਨੰਬਰ, ਤਾਂ ਫਿਰ ਉਹਨੂੰ ਕਿਉਂ ਨਹੀਂ? ਪਰ ਇਹਨਾਂ ਨੇ ਇਹ ਮੇਰੀ ਇਹਨਾਂ ਨੂੰ ਇਹ ਵੀ ਲੱਗਦਾ ਸੀ ਕਿ ਜਦੋਂ ਮੇਰੇ ਦਾਦਾ ਜੀ ਦੀ ਭਾਵਨਾ ਇਹੀ ਸੀ ਵੀ ਮੈਂ ਕੁੜੀਆਂ ਨੂੰ ਦੇਣੇ ਆ, ਪਰ ਇਹਨਾਂ ਨੇ ਸਾਡੀ ਬੇਨਤੀ ਨੂੰ ਮੰਨਿਆ, ਉਸ ਵਾਸਤੇ ਵੀ ਇਹਨਾਂ ਦਾ ਸ਼ੁਕਰੀਆ। ਤੇ ਨਾਲ ਇਹਨਾਂ ਦੇ ਆਏ ਜਗਸੀਰ, ਸਰਦਾਰ ਜਗਸੀਰ ਸਿੰਘ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਸਰਦਾਰ ਹਰਚੰਦ ਸਿੰਘ ਜੀ ਆਏ ਆ, ਉਹਨਾਂ ਦਾ, ਮਾਸਟਰ ਜਸਵਿੰਦਰ ਸਿੰਘ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ, ਜੀਓ ਆਇਆਂ ਨੂੰ ਕਹਿੰਦੀ ਆ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।